ਫਿਰ ਸਿੱਧਾਂ ਨੇ ਬੇਨਤੀ ਕੀਤੀ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਅਸਾਂ ਨੇ ਨਿਸ਼ਚਿਤ ਕਰ ਲਿਆ ਹੈ ਕਿ ਆਪ ਜੀ ਦਾ ਮੰਤਰ ਅਰਥਾਂ ਸਹਿਤ ਹੈ, ਨਿਰਅਰਥ ਨਹੀਂ ਹੈ। ਮਤਲਬ ਆਪ ਜੀ ਦਾ ਮੰਤਰ ਸੱਤ ਨਾਮਾਂ ਵਾਲਾ, 10 ਨਾਮਾਂ ਵਾਲਾ, ਪੰਜ ਨਾਮਾਂ ਵਾਲਾ ਤੇ 12 ਨਾਮਾਂ ਵਾਲਾ ਹੈ। ਪਰ ਮਹਾਰਾਜ, ਆਪ ਜੀ ਹੁਣ ਇਸ ਮੰਤਰ ਦੇ ਵਿੱਚ ਸੱਤ ਹੀ ਰਹਿਣ ਦਿੰਦੇ। ਭਾਵ ਸੰਗਤ ਜੀ, ਇੱਥੇ ਸਿੱਧ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿ ਰਹੇ ਹਨ ਕਿ ਮਹਾਰਾਜ, ਆਪ ਜੀ ਨੇ ਸੱਤ ਦੇ ਨਾਲ ਨਾਮ ਕਿਉਂ ਲਗਾਇਆ, ਸਤਿ ਨਾਮ ਕਿਉਂ ਕਿਹਾ? ਆਪ ਜੀ ਇਕੱਲਾ ਸੱਤ ਹੀ ਰਹਿਣ ਦਿੰਦੇ, ਆਪ ਜੀ ਨੇ ਸੱਤ ਦੇ ਨਾਲ ਨਾਮ ਕਿਉਂ ਲਗਾਇਆ? ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉੱਤਰ ਦਿੱਤਾ, ਨਿਆਇਕ ਮਤ ਵਾਲਿਆਂ ਨੇ ਸੱਤ ਆਕਾਸ਼ ਨੂੰ ਮੰਨਿਆ ਹੈ ਕਿ ਆਕਾਸ਼ ਸੱਤ ਹਨ। ਤਾਂ ਲੱਛਣ ਕੀਤਾ ਸੀ ਬ੍ਰਹਮ ਦਾ ਕਿ ਬ੍ਰਹਮ ਸੱਤ ਹੈ, ਹਨਾ, ਅਕਾਲ ਪੁਰਖ ਦਾ ਨਾਮ ਸੱਤ ਹੈ। ਤੇ ਨਿਆਇਕ ਮਤ ਵਾਲੇ ਦੇ ਅਨੁਸਾਰ ਘਟ ਗਿਆ ਇਹ ਆਕਾਸ਼ ਵਿੱਚ ਕਿ ਆਕਾਸ਼ ਸੱਤ ਹਨ, ਇਸ ਲਈ ਅਸੀਂ ਸੱਤ ਦੇ ਨਾਲ ਨਾਮ ਲਗਾਇਆ ਹੈ। ਉਹ ਪਰਮਾਤਮਾ ਸੱਤ ਹੈ, ਉਸ ਦਾ ਨਾਮ ਸੱਤ ਹੈ, ਕਿਉਂਕਿ ਨਿਆਇਕ ਮਤ ਵਾਲਿਆਂ ਨੇ ਆਕਾਸ਼ ਨੂੰ ਸੱਤ ਮੰਨਿਆ ਹੈ, ਪਰੰਤੂ ਪ੍ਰਸਿੱਧ ਨਹੀਂ ਮੰਨਿਆ ਵੀ ਉਹ ਅਕਾਲ ਪੁਰਖ ਪ੍ਰਸਿੱਧ ਵੀ ਹੈ, ਉਹਦਾ ਨਾਮ ਵੀ ਸੱਚਾ ਹੈ। ਇਸ ਲਈ ਅਸੀਂ ਸੱਤ ਦੇ ਨਾਲ ਨਾਮ ਨੂੰ ਲਗਾਇਆ ਹੈ। ਸਤਿ ਨਾਮ, ਉਸ ਅਕਾਲ ਪੁਰਖ ਦਾ ਨਾਮ ਸੱਤ ਹੈ। ਤੇ ਨਾਮ ਤੋਂ ਭਾਵ ਅਸੀਂ ਇਹ ਵੀ ਕਹਿ ਸਕਦੇ ਹਾਂ, ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਕਿ ਇਹ ਪ੍ਰਸਿੱਧ ਵੀ ਹੈ, ਉਸ ਅਕਾਲ ਪੁਰਖ ਦਾ ਨਾਮ ਸੱਤ ਵੀ ਹੈ, ਪ੍ਰਸਿੱਧ ਵੀ ਹੈ।